ਵੀ ਪੇ ਕਮਿਸ਼ਨ ਦਾ ਬਕਾਇਆ, ਸਾਡੇ ਪੈਨਸ਼ਨਰ ਸਾਥੀ ਤੁਰਦੇ ਜਾ ਰਹੇ ਨੇ, ਤੇ ਸਾਡਾ 5.5 ਸਾਲ ਦਾ ਪੈਨਸ਼ਨਰਾਂ ਦਾ ਤੇ ਮੁਲਾਜ਼ਮਾਂ ਦਾ ਬਕਾਇਆ ਜਿਹੜਾ ਬਣਦਾ ਹੈ, ਉਹ ਬਕਾਇਆ ਯਕਮੁਸ਼ਤ ਰਿਲੀਜ਼ ਹੋਣਾ ਚਾਹੀਦਾ ਹੈ। ਇਹ ਡੀਏ ਜਿਹੜਾ ਮਹਿੰਗਾਈ ਭੱਤਾ ਹੈ, ਜਿਹੜਾ 12% ਅਸੀਂ ਪਿੱਛੇ ਬੈਠੇ ਹਾਂ ਕੇਂਦਰ ਨਾਲੋਂ, ਉਹ 12% ਸਾਡਾ ਮਹਿੰਗਾਈ ਭੱਤਾ ਦਿਓ ਤੇ 238 ਮਹੀਨਿਆਂ ਦਾ ਜਿਹੜਾ ਬਕਾਇਆ ਸਾਡਾ ਖੜਾ ਹੈ, ਉਹ ਵੀ ਸਾਡਾ ਦਿਓ। ਤੇ ਨਾਲ ਹੀ ਇਹਨਾਂ ਬੇਈਮਾਨਾਂ ਨੇ ਜਿਹੜੇ 37 ਭੱਤੇ ਬੰਦ ਕੀਤੇ ਨੇ ਵੱਖ-ਵੱਖ ਮੁਲਾਜ਼ਮਾਂ ਦੇ, ਜਿਹਦੇ ਵਿੱਚ ਪੇਂਡੂ ਭੱਤਾ ਬੜਾ ਮਹੱਤਵ ਰੱਖਦਾ, ਜਿਹਦੇ 70% ਤੋਂ ਵੱਧ ਮੁਲਾਜ਼ਮ ਪ੍ਰਭਾਵਿਤ ਹੋਏ ਨੇ, ਉਹਨੂੰ ਲਾਗੂ ਕਰਾਉਣ ਦੀ ਮੰਗ ਕਰਦੇ ਹਾਂ। 200 ਰੁਪਏ ਜਜ਼ੀਆ ਟੈਕਸ ਪਹਿਲਾਂ ਮੁਲਾਜ਼ਮਾਂ ਤੇ ਲਾਇਆ, ਫਿਰ ਪੈਨਸ਼ਨਾਂ ਤੇ ਲਾਇਆ, ਉਹਨੂੰ ਬੰਦ ਕਰਾਉਣਾ ਚਾਹੁੰਦੇ ਆ ਤੇ ਜਿਹੜਾ ਪੈਸਾ ਵਸੂਲਿਆ ਹੈ, ਉਹਨੂੰ ਲੈਣਾ ਚਾਹੁੰਦੇ ਆ। ਤੇ ਨਾਲ ਹੀ ਸਾਡੀਆਂ ਦੋ ਮੁੱਖ ਮੰਗਾਂ ਜਿਹੜੀਆਂ ਨੇ, ਉਹਦੇ ਵਿੱਚ ਮਾਣ ਭੱਤਾ, ਇਨਸੈਂਟਿਵ, ਜਿਹੜੇ ਮੁਲਾਜ਼ਮ ਕੰਮ ਕਰਦੇ ਨੇ, ਉਹ ਮਿਡ ਡੇ ਮੀਲ ਹੋਵੇ, ਆਸ਼ਾ ਹੋਵੇ, ਆਂਗਣਵਾੜੀ ਹੋਵੇ, ਉਹਨਾਂ ਨੂੰ ਘੱਟੋ ਘੱਟ ਤਨਖਾਹ ਸਕੇਲ ਦਿਓ। ਤੇ ਜਿਹੜਾ ਪ੍ਰੋਬੇਸ਼ਨਲ ਪੀਰੀਅਡ ਦੇ ਨਾਂ ਦੇ ਉੱਤੇ ਲੁੱਟ ਕੀਤੀ ਜਾਂਦੀ ਹੈ ਮੁਲਾਜ਼ਮ ਦੀ 3 ਸਾਲ, ਜਿਹਦਾ ਹਾਈ ਕੋਰਟ ਨੇ ਫੈਸਲਾ ਮੁਲਾਜ਼ਮਾਂ ਦੇ ਹੱਕ 'ਚ ਦਿੱਤਾ ਹੈ, ਉਹਨੂੰ ਲਾਗੂ ਕੀਤਾ ਜਾਵੇ ਤੇ ਕੇਂਦਰੀ ਸਕੇਲ ਨਾਲ ਜਿਹੜੇ ਮੁਲਾਜ਼ਮ ਲੂੜੇ ਜਾ ਰਹੇ ਹੈ, ਉਹ ਬੰਦ ਕਰਕੇ ਪੰਜਾਬ ਦੇ ਸਕੇਲ ਇੱਥੇ ਲਾਗੂ ਕੀਤੇ ਜਾਣ। ਇਹਨਾਂ ਮੰਗਾਂ ਦੇ ਲਈ ਰੈਲੀ ਕਰ ਰਹੇ ਹਾਂ। ਹੁਣ ਮੈਂ ਆਪਣੀ ਪੁਰਾਣੀ ਪੈਨਸ਼ਨ ਬਹਾਲ ਕਰਾਂਗਾ। ਹੁਣ ਪੁਰਾਣੀ ਪੈਨਸ਼ਨ ਬਹਾਲ ਕਰਨ ਤੋਂ ਭੱਜਦਾ ਕਿਉਂ ਹੈ? ਪੁਰਾਣੀ ਪੈਨਸ਼ਨ ਬਹਾਲ ਕਰਾਉਣੀ ਚਾਹੁੰਦੇ ਹਾਂ। ਅਸੀਂ ਚਾਹੁੰਦੇ ਹਾਂ ਵੀ ਪੇ ਕਮਿਸ਼ਨ ਦਾ ਬਕਾਇਆ, ਸਾਡੇ ਪੈਨਸ਼ਨਰ ਸਾਥੀ ਤੁਰਦੇ ਜਾ ਰਹੇ ਨੇ, ਤੇ ਸਾਡਾ 5.5 ਸਾਲ ਦਾ ਪੈਨਸ਼ਨਾਂ ਦਾ ਤੇ ਮੁਲਾਜ਼ਮਾਂ ਦਾ ਬਕਾਇਆ ਜਿਹੜਾ ਬਣਦਾ ਹੈ, ਉਹ ਬਕਾਇਆ ਯਕਮੁਸ਼ਤ ਰਿਲੀਜ਼ ਹੋਣਾ ਚਾਹੀਦਾ ਹੈ। ਇਹ ਡੀਏ ਜਿਹੜਾ ਮਹਿੰਗਾਈ ਭੱਤਾ ਹੈ, ਜਿਹੜਾ 12% ਅਸੀਂ ਪਿੱਛੇ ਬੈਠੇ ਹਾਂ ਕੇਂਦਰ ਨਾਲੋਂ, ਉਹ 12% ਸਾਡਾ ਮਹਿੰਗਾਈ ਭੱਤਾ ਦਿਓ ਤੇ 238 ਮਹੀਨਿਆਂ ਦਾ ਜਿਹੜਾ ਬਕਾਇਆ ਸਾਡਾ ਖੜਾ ਹੈ, ਉਹ ਵੀ ਸਾਡਾ ਦਿਓ। ਤੇ ਨਾਲ ਹੀ ਇਹਨਾਂ ਬੇਈਮਾਨਾਂ ਨੇ ਜਿਹੜੇ 37 ਭੱਤੇ ਬੰਦ ਕੀਤੇ ਨੇ ਵੱਖ-ਵੱਖ ਮੁਲਾਜ਼ਮਾਂ ਦੇ, ਜਿਹਦੇ ਵਿੱਚ ਪੇਂਡੂ ਭੱਤਾ ਬੜਾ ਮਹੱਤਵ ਰੱਖਦਾ, ਜਿਹਦੇ 70% ਤੋਂ ਵੱਧ ਮੁਲਾਜ਼ਮ ਪ੍ਰਭਾਵਿਤ ਹੋਏ ਨੇ, ਉਹਨੂੰ ਲਾਗੂ ਕਰਾਉਣ ਦੀ ਮੰਗ ਕਰਦੇ ਹਾਂ। 200 ਰੁਪਏ ਜਜ਼ੀਆ ਟੈਕਸ ਪਹਿਲਾਂ ਮੁਲਾਜ਼ਮਾਂ ਤੇ ਲਾਇਆ, ਫਿਰ ਪੈਨਸ਼ਨਾਂ ਤੇ ਲਾਇਆ, ਉਹਨੂੰ ਬੰਦ ਕਰਾਉਣਾ ਚਾਹੁੰਦੇ ਆ ਤੇ ਜਿਹੜਾ ਪੈਸਾ ਵਸੂਲਿਆ ਹੈ, ਉਹਨੂੰ ਲੈਣਾ ਚਾਹੁੰਦੇ ਆ। ਤੇ ਨਾਲ ਹੀ ਸਾਡੀਆਂ ਦੋ ਮੁੱਖ ਮੰਗਾਂ ਜਿਹੜੀਆਂ ਨੇ, ਉਹਦੇ ਵਿੱਚ ਮਾਣ ਭੱਤਾ, ਇਨਸੈਂਟਿਵ, ਜਿਹੜੇ ਮੁਲਾਜ਼ਮ ਕੰਮ ਕਰਦੇ ਨੇ, ਉਹ ਮਿਡ ਡੇ ਮੀਲ ਹੋਵੇ, ਆਸ਼ਾ ਹੋਵੇ, ਆਂਗਣਵਾੜੀ ਹੋਵੇ, ਉਹਨਾਂ ਨੂੰ ਘੱਟੋ ਘੱਟ ਤਨਖਾਹ ਸਕੇਲ ਦਿਓ ਤੇ ਜਿਹੜਾ ਪ੍ਰੋਬੇਸ਼ਨਲ ਪੀਰੀਅਡ ਦੇ ਨਾਂ ਦੇ ਉੱਤੇ ਲੁੱਟ ਕੀਤੀ ਜਾਂਦੀ ਹੈ ਮੁਲਾਜ਼ਮ ਦੀ 3 ਸਾਲ, ਜਿਹੜਾ ਹਾਈ ਕੋਰਟ ਨੇ ਫੈਸਲਾ ਮੁਲਾਜ਼ਮਾਂ ਦੇ ਹੱਕ 'ਚ ਦਿੱਤਾ ਹੈ, ਉਹਨੂੰ ਲਾਗੂ ਕੀਤਾ ਜਾਵੇ ਤੇ ਕੇਂਦਰੀ ਸਕੇਲ ਨਾਲ ਜਿਹੜੇ ਮੁਲਾਜ਼ਮ ਨੂੜੇ ਜਾ ਰਹੇ ਹੈ, ਉਹ ਬੰਦ ਕਰਕੇ ਪੰਜਾਬ ਦੇ ਸਕੇਲ ਇੱਥੇ ਲਾਗੂ ਕੀਤੇ ਜਾਣ। ਇਹਨਾਂ ਮੰਗਾਂ ਦੇ ਲਈ ਰੈਲੀ ਕਰ ਰਹੇ ਹਾਂ। ਹੁਣ ਮੈਂ ਆਪਣੇ ਆਉਣ ਵਾਲੇ ਬੁਲਾਰੇ ਸਾਥੀਆਂ ਨੂੰ ਬੇਨਤੀ ਕਰਾਂਗਾ ਕਿ ਸਮਾਂ ਸੀਮਾ ਦੇ ਵਿੱਚ ਰਹਿ ਗਏ 5 ਮਿੰਟ ਦੇ ਵਿੱਚ ਆਪਣੀ ਗੱਲ ਨੂੰ ਸਾਥੀ ਨਿਬੇੜਨ ਦਾ ਯਤਨ ਕਰਨਗੇ। ਸਭ ਤੋਂ ਪਹਿਲਾਂ ਬੇਨਤੀ ਕਰਾਂਗਾ ਮੈਂ ਸਾਥੀ ਰਣਵੀਰ ਸਿੰਘ ਉੱਪਲ, ਜਿਹੜੇ ਨੋਨ ਗਜ਼ਟਿਡ।
ਹਾਂਜੀ ਸਰ, ਬਹੁਤ ਬਹੁਤ ਧੰਨਵਾਦ ਤੁਹਾਡਾ।
Welcome madam ਜੀ।
ਹਾਂਜੀ ਦੋਸਤੋ, ਇਹ ਸੀ ਅੱਜ ਦੀ ਵੱਡੀ ਅਪਡੇਟ। ਅਪਡੇਟ ਵਿੱਚ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਲੈਣਾ ਸਭ ਦੇ ਨਾਲ।